ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਸ਼੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਕਲਯੁਗ ਦੇ ਸਮੇਂ ਦੀ ਭਵਿੱਖਬਾਣੀ ਅੱਜ ਤੋਂ 500 ਸਾਲ ਪਹਿਲਾਂ ਹੀ ਕਰ ਦਿੱਤੀ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋ ਜਾਵੇਗਾ ਤੇ ਕਿਹੋ ਜਿਹੇ ਹਾਲਾਤ ਹੋ ਜਾਣਗੇ। ਆਓ ਇਸ ਬਾਰੇ ਵਿਚਾਰ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਦੇ ਸਮੇਂ ਰਾਜੇ ਦਰਬਾਰ ਵਿੱਚ ਵੇਸਵਾ ਨਚਾਉਂਦੇ ਸੀ। ਇਸੇ ਤਰ੍ਹਾਂ ਸਰਦਾਰ ਲੋਕ ਪਿੰਡਾਂ ਵਿੱਚ ਅਖਾੜੇ ਲਵਾਉਂਦੇ ਸਨ। ਇੱਥੋਂ ਤੱਕ ਕਿ ਲੋਕ ਵੇਸਵਾ ਦੇ ਮੁਖ ਵਿੱਚੋਂ ਉਚਾਰਨ ਕੀਤਾ ਹੋਇਆ ਸ਼ਬਦ ਫੜਨ ਤੱਕ ਜਾਂਦੇ ਸਨ। ਗੁਰੂ ਜੀ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਨਾਚ ਘਰ-ਘਰ ਵਿੱਚ ਹੋਣਗੇ ਤੇ ਲੋਕਾਂ ਦੇ ਮਨ ਵੀ ਇਸ ਨਾਚ ਦੇ ਨਾਲ-ਨਾਲ ਅੰਤਰਗਤ ਨੱਚਣਗੇ। ਜਤੀ ਸਤੀ ਨੂੰ ਪੈਰ ਧਰਨ ਲਈ ਥਾਂ ਨਹੀਂ ਮਿਲੇਗੀ, ਜੋ ਕਿ ਅੱਜ ਅਸੀਂ ਵੇਖ ਹੀ ਰਹੇ ਹਾਂ, ਘਰ-ਘਰ ਟੈਲੀਵਿਜ਼ਨ ਤੇ ਨਾਚ ਹੋ ਰਹੇ ਹਨ। ਇਹ ਭਵਿੱਖਬਾਣੀ ਅੱਜ ਤੋਂ 500 ਸਾਲ ਪਹਿਲਾਂ ਹੀ ਕਰ ਦਿੱਤੀ, ਜਦੋਂ ਟੈਲੀਵਿਜ਼ਨ ਦਾ ਨਾਮੋ ਨਿਸ਼ਾਨ ਵੀ ਨਹੀਂ ਸੀ। ਗੁਰੂ ਜੀ ਨੇ ਦੱਸਿਆ, ਪਹਿਲੇ ਸਮੇਂ ਵਿੱਚ ਚੇਲੇ ਗੁਰੂ ਨੂੰ ਬਾਹਰੋਂ ਰਾਸ਼ਨ ਲਿਆ ਕੇ ਦਿੰਦੇ ਸੀ। ਗੁਰੂ ਉਹਨਾਂ ਨਾਲ ਗੁਜ਼ਾਰਾ ਕਰਦਾ ਤੇ ਚੇਲਿਆਂ ਵਿੱਚ ਵੰਡਦਾ ਸੀ। ਗੁਰੂ ਸਾਹਿਬ ਆਉਣ ਵਾਲੇ ਸਮੇਂ ਬਾਰੇ ਦੱਸਦੇ ਹਨ ਕਿ ਚੇਲੇ ਗੁਰੂ ਪਾਸੋਂ ਖਾਣਗੇ ਤੇ ਜਦੋਂ ਉਹ ਅਜਿਹਾ ਕਰਨਗੇ ਤਾਂ ਉਹਨਾਂ ਦਾ ਮਨ ਤਮੋਗੁਣ ਤੇ ਚਲਾ ਜਾਵੇਗਾ। ਤਮੋਗੁਣ ਤੇ ਉਹ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਨਿੰਦਿਆ, ਚੁਗਲੀ ਤੇ ਈਰਖਾ ਵਿੱਚ ਗੁਰੂ ਦੀ ਹਾਜ਼ਰੀ ਵਿੱਚ ਹੀ ਲੜਨਾ ਸ਼ੁਰੂ ਕਰ ਦੇਣਗੇ। ਅੱਜ ਅਸੀਂ ਦੇਖ ਰਹੇ ਹਾਂ ਕਿ ਗੁਰੂ ਦੀ ਗੋਲਕ ਤੋਂ ਵੀ ਕੀ ਕੁਝ ਹੋ ਰਿਹਾ ਹੈ ਤੇ ਗੋਲਕ ਦੇ ਧਨ ਲਈ ਗੁਰੂ ਦੀ ਹਾਜ਼ਰੀ ਵਿੱਚ ਲੜਾਈਆਂ ਹੋ ਰਹੀਆਂ ਹਨ। ਸਤਿਗੁਰਾਂ ਨੇ ਆਪਣੀ ਬਾਣੀ ਵਿੱਚ ਦਰਜ ਕੀਤਾ ਹੋਇਆ ਹੈ, ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੇ ਵਾਜ, ਨਾਰਦ ਨਾਚੇ ਕਲ ਕਾ ਭਾਉ, ਜਤੀ ਸਤੀ ਕਹਿ ਰਾਖੇ ਪਾਉ, ਨਾਨਕ ਨਾਮ ਵਿਟੋ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਪਾਤਸ਼ਾਹ ਜੀ ਫਰਮਾਉਂਦੇ ਹਨ, ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੇ ਘਰ ਆਏ, ਜੇ ਸੋ ਵਰਿਆ ਜੀਵਨ ਖਾਣ, ਖਸਮ ਪਛਾਣੇ ਸੋ ਦਿਨ ਪਰਵਾਨ। ਗੁਰੂ ਜੀ ਨੇ ਦੱਸਿਆ, ਆਉਣ ਵਾਲੇ ਸਮੇਂ ਵਿੱਚ ਰਾਜਿਆਂ ਦੇ ਹੱਥ ਵਿੱਚ ਨਿਆਂ ਦਾ ਕੁੰਡਾ ਹੋਵੇਗਾ। ਜੇ ਤੁਸੀਂ ਉਹਨਾਂ ਦੇ ਦਰਸ਼ਨ ਕਰਕੇ ਦਇਆ ਕਰਨ ਲਈ ਕਹੋਗੇ ਤਾਂ ਉਹ ਅਜਿਹਾ ਨਹੀਂ ਕਰਨਗੇ। ਜੇ ਤੁਸੀਂ ਕਿਸੇ ਕੰਮ ਲਈ ਜਾਓਗੇ ਤਾਂ ਲਏ ਦਿੱਤੇ ਬਿਨਾਂ ਤੁਹਾਡਾ ਕੋਈ ਕੰਮ ਨਹੀਂ ਕਰਨਗੇ। ਤੁਸੀਂ ਰੱਬ ਦਾ ਵਾਸਤਾ ਪਾਓਗੇ ਕਿ ਮੇਰਾ ਹੱਕ ਬਣਦਾ ਹੈ, ਮੇਰਾ ਕੰਮ ਕਰ ਦਿਓ, ਪਰ ਉਹ ਤੁਹਾਡੇ ਤੇ ਬਿਲਕੁਲ ਦਇਆ ਨਹੀਂ ਕਰਨਗੇ। ਜਿੰਨਾ ਚਿਰ ਤੁਸੀਂ ਰਿਸ਼ਵਤ ਨਹੀਂ ਦਿਓਗੇ, ਓਨਾ ਚਿਰ ਉਹ ਤੁਹਾਡਾ ਕੰਮ ਨਹੀਂ ਕਰਨਗੇ। ਫਿਰ ਦੱਸਿਆ ਹੈ ਕਿ ਉਹ ਉਂਝ ਤਾਂ ਬਹੁਤ ਵਧੀਆ ਇਨਸਾਨ ਲੱਗਣਗੇ, ਪਰ ਉਹਨਾਂ ਦੇ ਕੰਮ ਕੁੱਤਿਆਂ ਵਰਗੇ ਹੋਣਗੇ। ਜੇਕਰ ਤੁਸੀਂ ਉਹਨਾਂ ਨੂੰ ਧਨ ਦਿਖਾਓਗੇ ਤਾਂ ਤੁਹਾਡੇ ਪਿੱਛੇ ਪਿੱਛੇ ਭੱਜਣਗੇ, ਨਹੀਂ ਤਾਂ ਤੁਹਾਡਾ ਕੰਮ ਨਹੀਂ ਕਰਨਗੇ। ਸਤਿਗੁਰਾਂ ਨੇ ਆਪਣੀ ਬਾਣੀ ਵਿੱਚ ਆਉਣ ਵਾਲੇ ਸਮੇਂ ਦੀ ਇਹ ਵਿਚਾਰ ਕੀਤੀ ਹੋਈ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਦਰਸ਼ਨ ਦੇਖੀਏ ਦਇਆ ਨਾ ਹੋਏ, ਲਏ ਦਿੱਤੇ ਬਿਨ ਰਹੇ ਨਾ ਕੋਏ, ਰਾਜਾ ਨਿਆਉ ਕਰੇ ਹੱਥ ਹੋਏ, ਕਹੇ ਖੁਦਾਈ ਨਾ ਮਾਨੇ ਕੋਏ, ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ।
ਸਮਾਂ ਅਜਿਹਾ ਆਵੇਗਾ ਕਿ ਨਾਮ ਧਨ ਦਾ ਕਿਸੇ ਨੂੰ ਭੇਦ ਨਹੀਂ ਰਹੇਗਾ। ਜਿਹੜਾ ਜੀਵ ਆਰਥਿਕ ਤੌਰ ਤੇ ਕਮਜ਼ੋਰ ਹੋਵੇਗਾ, ਉਸ ਨੂੰ ਬਾਦਸ਼ਾਹ ਕਹਿਣਗੇ। ਜਿਹੜਾ ਜੀਵ ਮੂਰਖ ਹੋਵੇਗਾ, ਉਸ ਨੂੰ ਪੰਡਤ ਕਹਿਣਗੇ। ਜਿਹੜਾ ਜੀਵ ਅੰਧ ਵਿਸ਼ਵਾਸੀ ਹੋਵੇਗਾ, ਉਸ ਨੂੰ ਪਾਰਖੂ ਕਹਿਣਗੇ ਤੇ ਜਿਹੜਾ ਜੀਵ ਝੋਲੀ ਚੁੱਕ ਹੋਵੇਗਾ, ਉਸ ਨੂੰ ਸਭ ਤੋਂ ਪਹਿਲਾਂ ਕੁਰਸੀ ਦੇਣਗੇ। ਪਾਤਸ਼ਾਹ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ, ਨਾਉ ਫਕੀਰੇ ਪਾਤਸ਼ਾਹੋ, ਮੂਰਖ ਪੰਡਤ ਨਾਉ, ਅੰਧੇ ਕਾ ਨਾਉ ਪਾਰਖੂ, ਏਵੇ ਕਰੇ ਗਵਾਓ, ਇਲਤ ਕਾ ਨਾਉ ਚੌਧਰੀ, ਕੂੜੇ ਪੂਰੇ ਥਾਉ, ਨਾਨਕ ਗੁਰਮੁਖ ਜਾਣੀਏ, ਕਲ ਕਾ ਇਹ ਨਿਆਉ। ਗੁਰੂ ਨਾਨਕ ਦੇਵ ਜੀ ਨੇ ਭਵਿੱਖਬਾਣੀ ਕਰਦੇ ਹੋਏ ਦੱਸਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਦਸਾਂ ਨੋਹਾਂ ਦੀ ਕਿਰਤ ਵਿੱਚੋਂ ਕੋਈ ਦਾਨ ਨਹੀਂ ਕਰੇਗਾ। ਲੋਕ ਪਾਪਾਂ ਦੀ ਇਕੱਠੀ ਕੀਤੀ ਹੋਈ ਕਮਾਈ ਵਿੱਚੋਂ ਦਾਨ ਕਰਕੇ ਆਪਣਾ ਨਾਮ ਰੋਸ਼ਨ ਕਰਵਾਉਣਗੇ ਤੇ ਕਹਿਣਗੇ ਕਿ ਇਸ ਵਸਤੂ ਤੇ ਸਾਡਾ ਨਾਂ ਲਿਖ ਦਿਓ, ਕਿਉਂਕਿ ਅਸੀਂ ਦਾਨ ਕੀਤਾ ਹੈ। ਅਸੀਂ ਮਨ ਦੀ ਸ਼ਾਂਤੀ ਵਾਸਤੇ ਗੁਰੂ ਧਾਰਨ ਕਰਦੇ ਹਾਂ, ਪਰ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਗੁਰੂ ਵਾਲਾ ਨਹੀਂ ਬਣੇਗਾ। ਅਜਿਹਾ ਸਮਾਂ ਆਵੇਗਾ ਕਿ ਗੁਰੂ ਘਰ ਘਰ ਜਾ ਕੇ ਸਿੱਖਿਆ ਦੇਣਗੇ, ਪਰ ਕੋਈ ਨਹੀਂ ਮੰਨੇਗਾ। ਪਾਤਸ਼ਾਹ ਜੀ ਦੱਸਣ ਲੱਗੇ ਕਿ ਸਭ ਤੋਂ ਪਵਿੱਤਰ ਰਿਸ਼ਤਾ ਪਤੀ ਪਤਨੀ ਦਾ ਮੰਨਿਆ ਗਿਆ ਹੈ, ਪਰ ਆਉਣ ਵਾਲੇ ਸਮੇਂ ਵਿੱਚ ਜੇਕਰ ਪਤੀ ਨੇ ਪਤਨੀ ਨੂੰ ਕਮਾਈ ਕਰਕੇ ਦਿੱਤੀ ਹੈ ਤਾਂ ਉਹ ਚੰਗਾ ਸਮਝੇਗੀ, ਨਹੀਂ ਤਾਂ ਉਹ ਇੱਜ਼ਤ ਨਹੀਂ ਕਰੇਗੀ। ਇਸੇ ਤਰ੍ਹਾਂ ਕਮਾਈ ਕਰਕੇ ਲਿਆਉਣ ਵਾਲੀ ਪਤਨੀ ਦੀ ਜ਼ਿਆਦਾ ਇੱਜ਼ਤ ਹੋਵੇਗੀ। ਆਉਣ ਵਾਲੇ ਸਮੇਂ ਵਿੱਚ ਇਹ ਰਿਸ਼ਤਾ ਖੱਟੀ ਮਤਲਬ ਕਮਾਈ ਤੱਕ ਰਹਿ ਜਾਵੇਗਾ, ਭਾਵੇਂ ਔਰਤ ਹੋਵੇ ਭਾਵੇਂ ਮਰਦ। ਪ੍ਰੇਮ ਸਿਰਫ ਪੈਸੇ ਤੱਕ ਸੀਮਿਤ ਰਹਿ ਜਾਵੇਗਾ। ਅੱਜ ਅਸੀਂ ਦੇਖ ਰਹੇ ਹਾਂ ਕਿ ਪੈਸੇ ਬਦਲੇ ਤਲਾਕ ਹੋ ਰਹੇ ਹਨ। ਸਾਰੀ ਦੁਨੀਆ ਪੈਸੇ ਤੱਕ ਸੀਮਿਤ ਹੋ ਕੇ ਰਹਿ ਗਈ ਹੈ। ਜਿਵੇਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ, ਲੋਕ ਵੇਦਾਂ ਦਾ, ਖਟ ਦਰਸ਼ਨਾਂ ਦਾ ਅਤੇ ਪੁਰਾਣਾਂ ਦਾ ਸਤਿਕਾਰ ਕਰਦੇ ਹਨ। ਗੁਰੂ ਜੀ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਖੁਦਗਰਜੀ ਦੀ ਪੂਜਾ ਰਹਿ ਜਾਵੇਗੀ। ਗੁਰੂ ਜੀ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਵੇਦ ਸ਼ਾਸਤਰਾਂ ਨੂੰ ਕੋਈ ਨਹੀਂ ਪੂਜੇਗਾ, ਆਪੋ ਆਪਣੀ ਖੁਦਗਰਜੀ ਦੀ ਪੂਜਾ ਹੋਵੇਗੀ। ਜਿਵੇਂ ਕਿਸੇ ਦਾ ਕੋਈ ਕੰਮ ਫਸਿਆ ਹੋਇਆ ਹੈ ਤੇ ਕਿਸੇ ਨੇ ਕਹਿ ਦਿੱਤਾ ਕਿ ਗੁਰੂ ਸਾਹਿਬ ਜੀ ਦਾ ਪਾਠ ਕਰਵਾ ਲਓ, ਕੰਮ ਹੋ ਜਾਵੇਗਾ, ਤਾਂ ਝਟਪਟ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਵਾ ਲੈਣਗੇ। ਲੇਕਿਨ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਜ਼ਤ ਨਹੀਂ ਕਰੇਗਾ ਤੇ ਨਾ ਹੀ ਅੰਦਰੋਂ ਸ਼ਰਧਾ ਭਾਵਨਾ ਹੋਵੇਗੀ। ਇਹਨਾਂ ਦੇ ਹੁੰਦਿਆਂ ਹੀ ਸ਼ਰਾਬ, ਮੀਟ, ਮਾਸ, ਖਾਣ ਪੀਣ ਤੇ ਭੰਗੜੇ ਪੈਣਗੇ। ਗੁਰਬਾਣੀ ਗੁਰੂ ਵਿੱਚ ਉਹ ਦੱਸਿਆ ਹੈ, ਸਾਸਤ ਵੇਦ ਨਾ ਮਾਨੇ ਕੋਇ, ਆਪੋ ਆਪੇ ਪੂਜਾ ਹੋਏ। ਫਿਰ ਦੱਸਿਆ ਹੈ ਕਿ ਜਿਵੇਂ ਅਸੀਂ ਸੰਗਤ ਵਿੱਚ ਜਾ ਕੇ ਇਕੱਠੇ ਬੈਠ ਕੇ ਸ਼ਬਦਾਂ ਪਾਸੋਂ ਸ਼ਬਦ ਦੀ ਵਿੱਚ ਗੁਰਮੁਖਾਂ ਪਾਸੋਂ ਸ਼ਬਦ ਦੀ ਵਿਚਾਰ ਸੁਣਦੇ ਹਾਂ, ਪਰ ਆਉਣ ਵਾਲੇ ਸਮੇਂ ਵਿੱਚ ਨਾ ਕੋਈ ਸ਼ਬਦ ਦੀ ਵਿਚਾਰ ਕਰੇਗਾ, ਨਾ ਕੋਈ ਸ਼ਬਦ ਦੀ ਵਿਚਾਰ ਸੁਣੇਗਾ ਤੇ ਨਾ ਹੀ ਲੋਕ ਇਕੱਠੇ ਹੋ ਕੇ ਬੈਠਣਗੇ। ਲੋਕ ਆਪੋ ਆਪਣੇ ਅੰਦਰ ਹੀ ਵਿਚਾਰ ਕਰਕੇ ਸੀਮਤ ਰਹਿ ਜਾਣਗੇ।
ਕਲਯੁਗ ਦੀ ਅਵਸਥਾ ਬਾਰੇ ਗੁਰਬਾਣੀ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ, ਨਾਨਕ ਕਲ ਕਾ ਇਹੋ ਪਰਵਾਨ, ਆਪੇ ਆਖਣ ਆਪੇ ਜਾਣ। ਗੁਰੂ ਸਾਹਿਬ ਜੀ ਦੱਸਣ ਲੱਗੇ ਕਿ ਹੁਣ ਤਾਂ ਬਹੁਤ ਸਾਰੇ ਲੋਕ ਸੱਚ ਬੋਲਦੇ ਹਨ ਤੇ ਧਰਮ ਦਾ ਕੰਮ ਕਰਦੇ ਹਨ, ਪਰ ਆਉਣ ਵਾਲੇ ਸਮੇਂ ਵਿੱਚ ਜੇ ਕੋਈ ਧਰਮ ਕਰਕੇ ਸੱਚ ਬੋਲੇਗਾ ਤਾਂ ਉਸ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਜਿਵੇਂ ਹੁਣ ਅਸੀਂ ਘਰਾਂ ਦੇ ਵਿੱਚ ਬੈਠ ਕੇ ਨਾਮ ਜਪਦੇ ਹਾਂ, ਮਨ ਨੂੰ ਸ਼ਾਂਤੀ ਆਉਂਦੀ ਹੈ, ਪਰ ਆਉਣ ਵਾਲੇ ਸਮੇਂ ਵਿੱਚ ਕੋਈ ਨਾਮ ਨਹੀਂ ਜਪ ਸਕੇਗਾ। ਜਿਵੇਂ ਹੁਣ ਕਿਸੇ ਮਾੜੇ ਕਰਮ ਕਰਨ ਵਾਲੇ ਦੀ ਇਲਾਕੇ ਵਿੱਚ ਬਦਨਾਮੀ ਹੁੰਦੀ ਹੈ, ਉਸੇ ਤਰ੍ਹਾਂ ਆਉਣ ਵਾਲੇ ਸਮੇਂ ਵਿੱਚ ਜਿਹੜਾ ਨਾਮ ਜਪੇਗਾ ਉਸ ਦੀ ਬਦਨਾਮੀ ਹੋਵੇਗੀ। ਪਾਤਸ਼ਾਹ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਜੇ ਕੋ ਸਤ ਕਰੇ ਸੋ ਸੀਜੈ, ਤਪ ਘਰ ਤਪ ਨਾ ਹੋਈ। ਜੇ ਕੋ ਨਾਉ ਲਏ ਬਦਨਾਮੀ, ਕਲ ਕੇ ਲੱਖਣ ਏਈ। ਆਉਣ ਵਾਲੇ ਸਮੇਂ ਵਿੱਚ ਲੋਕ ਸਤੋਗੁਣ, ਜਿੱਥੋਂ ਧਰਮ ਦਾ ਸੌਦਾ ਮਿਲਦਾ ਹੈ ਤੇ ਜਿਸ ਵਿੱਚ ਦਇਆ, ਨਿਮਰਤਾ, ਸਹਿਣਸ਼ੀਲਤਾ, ਜਤ ਸਤ ਸੰਤੋਖ ਹੈ, ਖਤਮ ਹੋ ਜਾਵੇਗਾ। ਲੋਕ ਰਜੋਗੁਣ ਤੇ ਤਮੋਗੁਣ ਵਿੱਚ ਵਿਚਰਨਗੇ। ਇਸ ਸੰਸਾਰ ਵਿੱਚ ਧਰਮ ਖਤਮ ਹੋਣ ਤੇ ਅਜਿਹੀ ਹਵਾ ਵਗੇਗੀ ਕਿ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਹਨ, ਅਨਲ ਵਾਓ ਭਰਮ ਭੁਲਾਨੀ। ਵਿਸ਼ੇ ਵਿਕਾਰਾਂ ਦੀ ਅਜਿਹੀ ਹਵਾ ਵਗੇਗੀ ਕਿ ਕੋਈ ਕਿਸੇ ਦੀ ਧੀ ਭੈਣ ਨਹੀਂ, ਸਭ ਜਗ੍ਹਾ ਗਿਲਾਨੀ ਵਰਤ ਜਾਵੇਗੀ। ਜਿਵੇਂ ਘਰ ਵਿੱਚ ਜੇਕਰ ਇੱਕ ਮੈਂਬਰ ਦਾ ਸੰਤੁਲਨ ਵਿਗੜਿਆ ਤਾਂ ਸਾਰੇ ਘਰ ਦਾ ਸੰਤੁਲਨ ਵਿਗੜ ਜਾਂਦਾ ਹੈ। ਭਾਵ ਇੱਕ ਮੂਰਖ ਸਾਰੇ ਘਰ ਦਾ ਸੰਤੁਲਨ ਵਿਗਾੜ ਦਿੰਦਾ ਹੈ। ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਮੂਰਖ ਉੱਠ ਪੈਣਗੇ ਤੇ ਚਾਕੂ ਤੋਂ ਲੈ ਕੇ ਐਟਮ ਸ਼ਕਤੀ ਤੱਕ ਦਾ ਇਸਤੇਮਾਲ ਕਰਨਗੇ। ਪਾਤਸ਼ਾਹ ਜੀ ਨੇ ਇਹ ਆਪਣੀ ਬਾਣੀ ਵਿੱਚ ਵੀ ਦਰਜ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ ਹਨ, ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲਵਢ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ, ਅਸੰਖ ਮਲੇਛ ਮਲ ਪਖ ਖਾਏ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੇ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪਾਤਸ਼ਾਹ ਜੀ ਦੱਸਦੇ ਹਨ ਕਿ ਇਹ ਜੋ ਖਾਲੀ ਖਲਾ ਵਾਯੂਮੰਡਲ ਹੈ, ਇਸ ਵਿੱਚ ਪੌਣ, ਪਾਣੀ ਤੇ ਬਸੰਤਰ ਇੱਕ ਸਮਾਨ ਛੱਡਿਆ ਹੋਇਆ ਹੈ, ਜੋ ਚਾਰੇ ਖਾਣਿਆਂ ਨੂੰ ਇੱਕੋ ਜਿਹਾ ਮਿਲ ਰਿਹਾ ਹੈ। ਮੂਰਖ ਲੋਕ ਇਸ ਧਰਤੀ ਦਾ ਸੰਤੁਲਨ ਵਿਗਾੜ ਦੇਣਗੇ, ਬ੍ਰਹਿਮੰਡ ਦਾ ਸੰਤੁਲਨ ਵਿਗੜ ਜਾਵੇਗਾ ਤੇ ਇਸ ਵਿੱਚ ਪੌਣ ਪਾਣੀ ਦੀ ਘਾਟ ਹੋ ਜਾਵੇਗੀ। ਗਰਮਾਇਸ਼ ਇੰਨੀ ਵੱਧ ਜਾਵੇਗੀ ਕਿ ਚਾਰੇ ਖਾਣੀਆਂ ਦੇ ਆਕਾਰ ਜਲਣ ਲੱਗ ਜਾਣਗੇ। ਅਕਾਲ ਪੁਰਖ ਬ੍ਰਹਿਮੰਡ ਦਾ ਸੰਤੁਲਨ ਠੀਕ ਕਰਨ ਲਈ ਖਾਲੀ ਖਲਾ ਵਿੱਚੋਂ ਸਟੋਰ ਕੀਤੀ ਪੌਣ ਤੇ ਸਮੁੰਦਰ ਵਿੱਚ ਸਟੋਰ ਕੀਤਾ ਪਾਣੀ ਇੱਕਦਮ ਛੱਡ ਦੇਣਗੇ। ਸਾਡੇ ਲਈ ਉਹ ਪਰਲੋ ਬਣ ਜਾਵੇਗੀ। ਕੌਣ ਬਚੇਗਾ? ਉਹ ਭਵਿੱਖਬਾਣੀ ਵਿੱਚ ਦੱਸਦੇ ਹਨ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੱਦੀ ਸੌਂਪਣ ਲੱਗੇ ਤਾਂ ਗੁਰਮੁਖਾਂ ਨੇ ਜਦੋਂ ਇਹ ਭਵਿੱਖਬਾਣੀ ਸੁਣੀ ਤਾਂ ਬੇਨਤੀ ਕਰਨ ਲੱਗੇ ਕਿ ਮਹਾਰਾਜ, ਜਦੋਂ ਇਹ ਅਵਸਥਾ ਬਣ ਗਈ ਤਾਂ ਸਾਧੂ ਕਿਵੇਂ ਬਚੇਗਾ? ਸਾਧੂ ਦਾ ਸਰੀਰ ਤਾਂ ਆਪਣੇ ਵਰਗਾ ਹੀ ਹੈ, ਜਦੋਂ ਸਾਰੇ ਹੀ ਦੁਸ਼ਮਣ ਬਣ ਜਾਣਗੇ ਫਿਰ ਸਾਧੂ ਕਿਵੇਂ ਰਹਿ ਜਾਵੇਗਾ? ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਦੱਸਿਆ, ਜਿਵੇਂ ਮਾਤਾ ਦੇ ਪੇਟ ਵਿੱਚ ਮਾਲਕ ਜੀਵ ਰੱਖਿਆ ਕਰਦਾ ਹੈ, ਉਸੇ ਤਰ੍ਹਾਂ ਅਜਿਹੇ ਸਮੇਂ ਮਾਲਕ ਨਾਮ ਜਪਣ ਵਾਲਿਆਂ ਦੀ ਰੱਖਿਆ ਕਰੇਗਾ। ਅਜਿਹੇ ਆਉਣ ਵਾਲੇ ਸਮੇਂ ਨੂੰ ਦੇਖਦਿਆਂ ਹੋਇਆਂ ਅਸੰਖ ਮੂਰਖ ਉੱਠ ਪੈਣਗੇ ਤੇ ਕੋਈ ਵੀ ਕਿਸੇ ਦੀ ਰੱਖਿਆ ਨਹੀਂ ਕਰ ਸਕੇਗਾ। ਗੁਰੂ ਗੋਬਿੰਦ ਸਿੰਘ ਜੀ ਨੇ ਗੁਰਗੱਦੀ ਪੰਜਾਂ ਪਿਆਰਿਆਂ ਨੂੰ ਸੌਂਪ ਦਿੱਤੀ ਤੇ ਹਰ ਇੱਕ ਹੁਕਮ ਕਰ ਦਿੱਤਾ ਕਿ ਅੰਦਰ ਸ਼ਬਦ ਦੁਆਰਾ ਯੁੱਧ ਕਰਨਾ ਹੈ ਤੇ ਬਾਹਰ ਆਪਣੀ ਹਿਫਾਜ਼ਤ ਲਈ ਸ਼ਾਸਤਰਧਾਰੀ ਹੋਣਾ ਹੈ। ਇਸ ਲਈ ਸੰਤ ਸਿਪਾਹੀ ਤਿਆਰ ਕਰ ਦਿੱਤੇ। ਅਸੀਂ ਬਹੁਤ ਹੀ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਹੁਣ ਕਲਯੁਗ ਦੇ ਸਮੇਂ ਵਿੱਚ ਮਾਨਸ ਜਾਮਾ ਦੇ ਕੇ ਮੌਕਾ ਦੇ ਦਿੱਤਾ ਹੈ ਅਤੇ ਸਾਡੀ ਅਗਵਾਈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਰ ਰਹੀ ਹੈ, ਤਾਂ ਜੋ ਇਹ ਸਰੀਰ ਦੇ ਵਿੱਚ ਰਹਿੰਦਿਆਂ ਸ਼ਬਦ ਦੁਆਰਾ ਪੰਜਾਂ ਦੂਤਾਂ ਨੂੰ ਜਿੱਤ ਕੇ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਆਪਣੇ ਨਿੱਜ ਮਹਿਲ ਵਿੱਚ ਜਾਈਏ ਤੇ ਦਰਗਾਹ ਵਿੱਚ ਆਉਣ ਜਾਣਾ ਬਣਾ ਲਈਏ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਮੌਕਾ ਸਾਨੂੰ ਦੇਖਣਾ ਹੀ ਨਾ ਪਵੇ। ਅਸੀਂ ਮਾਲਕ ਵਿੱਚ ਸਮਾ ਕੇ ਦਰਸ਼ਕ ਬਣ ਜਾਈਏ। ਇਸ ਲਈ ਹਰ ਇੱਕ ਜੀਵ ਲਈ ਜ਼ਰੂਰੀ ਹੈ ਕਿ ਉਹ ਅੰਮ੍ਰਿਤ ਦੀ ਦਾਤ ਲੈ ਕੇ ਗੁਰੂ ਵਾਲਾ ਬਣ ਕੇ ਗੁਰਬਾਣੀ ਵੱਧ ਤੋਂ ਵੱਧ ਪੜ੍ਹੇ ਤੇ ਸਿਮਰਨ ਕਰਕੇ ਇਸ ਖੇਲ ਨੂੰ ਜਿੱਤ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।